ਸਾਰੀ ਸੰਗਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਫਤਿਹ।
ਸਤਿਗੁਰਾਂ ਦੇ ਪਾਵਨ ਦਰਬਾਰ ਦੇ ਅੰਦਰ ਸਰਬੱਤ ਸੰਗਤਾਂ ਆਪ ਜੀ ਹਾਜ਼ਰੀ ਭਰ ਰਹੇ ਹੋ। ਰੈਣ ਸਬਾਈ ਸਮਾਗਮ ਮਹਾਂਪੁਰਸ਼ਾਂ ਵੱਲੋਂ ਨਿਰੰਤਰ ਰੋਜ਼ਾਨਾ ਇਸ ਸਥਾਨ ਤੇ ਰੈਣ ਸਬਾਈ ਸਮਾਗਮਾਂ ਦੇ ਵਿੱਚ ਆਪ ਜੀ ਹਾਜ਼ਰੀ ਭਰਦੇ ਹੋ। ਧੰਨ ਗੁਰੂ ਗੋਬਿੰਦ ਸਿੰਘ ਕਲਗੀਧਰ ਮਹਾਰਾਜ ਜੀ ਦਾ ਕੱਲ ਪਾਵਨ ਪਵਿੱਤਰ ਆਗਮਨ ਦਿਹਾੜਾ ਸੀ। ਸਤਿਗੁਰਾਂ ਦਾ ਅਵਤਾਰ ਦਿਹਾੜਾ ਪੂਰੀ ਦੁਨੀਆ ਦੇ ਵਿੱਚ ਜਿੱਥੇ ਕਿੱਥੇ ਕੋਈ ਸਿੱਖ ਬੈਠਾ ਬੜੇ ਪਿਆਰ ਸ਼ਰਧਾ ਦੇ ਨਾਲ ਸਾਰੇ ਇਹ ਦਿਹਾੜੇ ਨੂੰ ਮਨਾਉਂਦੇ ਨੇ। ਤੇ ਪਿਆਰਿਓ, ਸਤਿਗੁਰੂ ਗੁਰੂ ਕਲਗੀਧਰ ਮਹਾਰਾਜ ਜਿਨ੍ਹਾਂ ਦਾ ਅਵਤਾਰ ਹੋਇਆ ਇੱਕ ਨਵਾਂ ਪੰਥ ਸਿਰਜਣ ਦੇ ਲਈ, ਇੱਕ ਨਵੇਂ ਪੰਥ ਦੀ ਸਾਜਨਾ ਕਰਨ ਦੇ ਲਈ। ਕਹਿੰਦੇ ਛੇਵੇਂ ਪਾਤਸ਼ਾਹ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਬੈਠੇ ਸੀ। ਅੰਮ੍ਰਿਤ ਵੇਲੇ ਦਾ ਸਮਾਂ ਸੀ ਤੇ ਇੱਕ ਸਿੱਖ ਆਇਆ, ਉਹਨੇ ਆ ਕੇ ਕਿਹਾ, ਮਹਾਰਾਜ ਆਪ ਜੀ ਦੇ ਘਰ ਬਾਲਕ ਦਾ ਜਨਮ ਹੋਇਆ। ਆਖੋ ਸਤਨਾਮ ਸ੍ਰੀ ਉਹ ਜਨਮ ਕਿਹਦਾ ਹੋਇਆ ਸੀ?
ਵਾਹਿਗੁਰੂ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ। ਕਹਿੰਦੇ ਜਦੋਂ ਆਸਾ ਦੀ ਵਾਰ ਕੀਰਤਨ ਹੋਇਆ ਤੇ ਮਹਾਰਾਜ ਜੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗੁਰੂ ਕੇ ਮਹਿਲ ਆਏ, ਤੇ ਜਦੋਂ ਆਏ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਨਮ ਹੋਇਆ ਸੀ। ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆ ਕੇ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਨਮਸਕਾਰ ਕੀਤੀ। ਆਖੋ ਸਤਨਾਮ। ਦੇਖੋ ਕਿੱਡੀ ਅਨੋਖੀ ਗੱਲ ਹੈ ਕਿ ਆਪਣੇ ਘਰ ਇੱਕ ਬਾਲਕ ਦਾ ਜਨਮ ਹੋਇਆ ਤੇ ਪਿਤਾ ਆਪਣੇ ਨਵ ਜਨਮੇ ਬੱਚੇ ਦੇ ਚਰਨਾਂ ਵਿੱਚ ਨਮਸਕਾਰ ਕਰ ਰਿਹਾ ਹੈ।
ਵਾਹਿਗੁਰੂ
ਕਹਿੰਦੇ ਸਿੱਖ ਹੈਰਾਨ ਹੋ ਗਏ ਕਿ ਬਾਲਕ ਦਾ ਜਨਮ ਹੋਇਆ ਘਰ ਤੇ ਆਪ ਦੁਨੀਆ ਦੇ ਮਾਲਕ ਨੇ ਛੇਵੇਂ ਪਾਤਸ਼ਾਹ ਮਹਾਰਾਜ, ਆਪ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ, ਤੇ ਇੱਕ ਨਵ ਜਨਮੇ ਘਰ ਬੱਚੇ ਦੇ ਚਰਨਾਂ ਵਿੱਚ ਨਮਸਕਾਰ ਕਰ ਰਹੇ ਨੇ। ਸਿੱਖਾਂ ਨੇ ਪੁੱਛਿਆ, ਮਹਾਰਾਜ ਆ ਕੀ ਚੋਜ ਏ? ਤੇ ਛੇਵੇਂ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਇਹ ਜਿਹੜਾ ਬੱਚਾ ਹੈ ਨਾ ਜਿਹਦਾ ਜਨਮ ਹੋਇਆ ਸਾਡੇ ਘਰ, ਕਹਿੰਦੇ ਵੀ ਇਹ ਬਹੁਤ ਤਿਆਗੀ ਹੋਏਗਾ, ਇਹਦਾ ਜੀਵਨ ਦੁਨੀਆ ਦੇ ਵਾਸਤੇ ਹੋਏਗਾ, ਇਹ ਆਪਣੇ ਵਾਸਤੇ ਕੁਝ ਨਹੀਂ ਕਰੇਗਾ, ਜੋ ਕਰੇਗਾ ਸੰਸਾਰ ਵਾਸਤੇ ਕਰੇਗਾ। ਆਖੋ ਸਤਨਾਮ ਸ੍ਰੀ। ਤੇ ਫਿਰ ਕਹਿਣ ਲੱਗੇ, ਕਹਿੰਦੇ ਇਹ ਤਾਂ ਧੰਨ ਹੈ ਹੀ, ਕਹਿੰਦੇ ਇਹਦੇ ਚਰਨਾਂ 'ਚ ਤਾਂ ਨਮਸਕਾਰ ਕੀਤੀ ਏ, ਕਹਿੰਦੇ ਇਹਦੇ ਘਰ ਅੱਗੋਂ ਜਿਹੜੇ ਬਾਲਕ ਦਾ ਜਨਮ ਹੋਏਗਾ ਨਾ, ਕਹਿੰਦੇ ਉਹ ਇੱਕ ਨਵਾਂ ਪੰਥ ਸਿਰਜੇਗਾ।
ਵਾਹਿਗੁਰੂ
ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਗੁਰੂ। ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਨਵਾਂ ਪੰਥ ਦੀ ਸਿਰਜਣਾ ਕੀਤੀ ਏ ਸਾਡੇ ਲਈ। ਤੇ ਪਿਆਰਿਓ ਆਓ ਸਮਾਂ ਸੀਮਿਤ ਏ, ਆਪਾਂ ਇੱਕ ਕਵਿਤਾ ਕਹਿੰਦੇ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਰਬਾਰ ਸਜਿਆ ਹੈ, ਮਹਾਰਾਜ ਜੀ ਦਰਬਾਰ 'ਚ ਬੈਠੇ ਨੇ ਤੇ ਕਹਿੰਦੇ ਇੱਕ ਬਜ਼ੁਰਗ ਮਾਤਾ ਆਈ, ਉਹਨੇ ਆ ਕੇ ਨਮਸਕਾਰ ਕੀਤੀ ਤੇ ਕਲਗੀਧਰ ਮਹਾਰਾਜ ਜੀ ਨੇ ਕਿਹਾ ਕਿ ਹੇ ਮਾਤਾ, ਤੂੰ ਅੰਮ੍ਰਿਤਧਾਰੀ ਏ, ਤੂੰ ਅੰਮ੍ਰਿਤ ਛਕਿਆ ਤੇ ਤੇਰੀ ਇੱਕ ਇਹ ਚੀਜ਼ ਏ ਵੀ ਤੂੰ ਦੋ ਸਮੇਂ ਦੀ ਪੱਕੀ ਧਾਰਨੀ ਏ, ਅੰਮ੍ਰਿਤ ਵੇਲਾ ਵੀ ਸੰਭਾਲਦੀ ਏ ਤੇ ਸੰਧਿਆ ਦਾ ਵੇਲਾ ਵੀ ਸੰਭਾਲਦੀ ਏ। ਕਹਿਣ ਲੱਗੇ ਜਿਹੜਾ ਸਿੱਖ ਅੰਮ੍ਰਿਤਧਾਰੀ ਹੋਵੇ ਤੇ ਦੋ ਵੇਲੇ ਸੰਭਾਲੇ, ਸੰਗਤ ਕਰੇ ਸਾਧੂਆਂ ਮਹਾਂਪੁਰਸ਼ਾਂ ਦੀ, ਕਹਿਣ ਲੱਗੇ ਉਹ ਜੋ ਚਾਹੇ ਸਾਡੇ ਕੋਲੋਂ ਮੰਗ ਲਵੇ, ਅਸੀਂ ਦਿੰਦੇ ਹਾਂ। ਤੇ ਕਹਿ ਉਹ ਮਾਤਾ ਨੇ ਕੀ ਮੰਗਿਆ ਉਸ ਸਮੇਂ ਨੂੰ ਇੱਕ ਕਵੀ ਨੇ ਆਪਣੀ ਕਵਿਤਾ 'ਚ ਪਰੋਇਆ। ਆਓ। ਇੱਕ ਦਿਨ ਸਤਿਗੁਰ ਕਲਗੀਆਂ ਵਾਲੇ, ਦੋ ਆਲਮ ਕੇ ਜੋ ਰਖਵਾਲੇ, ਮਹਾਕਵੀ ਕਵੀਆਂ ਕੇ ਰਾਜਾ, ਕਲ ਯੁਗ ਕੇ ਉੱਚ ਪੀਰ ਖਵਾਜਾ। ਮਰਦੇ ਮੁਜਾਹਿਦ ਸੰਤ ਸਿਪਾਹੀ, ਚਿਹਰੇ ਪਰ ਥਾ ਨੂਰ ਇਲਾਹੀ, ਬੈਠੇ ਥੇ ਦਰਬਾਰ ਸਜਾ ਕਰ, ਰਹਿਮਤ ਕੀ ਇੱਕ ਸ਼ਮਾ ਜਲਾ ਕਰ। ਇਤਨੇ ਮੇਂ ਇੱਕ ਬੁੜੀਆ ਮਾਈ ਸਤਿਗੁਰ ਕੇ ਦਰਬਾਰ ਮੇਂ ਆਈ। ਧੀਰੇ ਧੀਰੇ ਕਦਮ ਉਠਾਏ, चलती थी पर चला न जाए, कांप रहे थे सभी सहारे, जैसे रुखड़ा नदी किनारे। डोल के मानिंद डोल रही थी, वाहेगुरु वाहेगुरु बोल रही थी। आ पहुंची दरबार के आगे, उस सच्ची सरकार के आगे, श्रद्धा से जो शीस निवाया, उस मालक का शुक्र मनाया। ਸਤਿਗੁਰ ਬੋਲੇ ਤੂੰ ਧੰਨ ਹੈ ਮਾਈ, ਧੰਨ ਹੈ ਤੇਰੀ ਧਰਮ ਕਮਾਈ। सुबह शाम सतसंग में आना, उस मालक का शुक्र बजाना। मांग ले जो भी दिल में आए, आज है अबरे रहमत छाए। मांग ले जो दिल आए माता, तुझको देंगे आज विधाता। इस दर पर जो आए सवाली, वो हरगिज ना लौटा खाली, तू भी अपनी झोली भर ले, हो दिली तमन्ना पूरी कर ले। बुढ़िया बोली, हे मेरे स्वामी, सगल घटा के अंतर जामी, दिल में कोई अरमान नहीं है, इस तन में तो जान नहीं है, ये जीवन है खाक की ढेरी, अब तो एक तमन्ना मेरी, जब मैं इस संसार से जाऊं, जब मैं इस संसार से जाऊं, अंत समय तेरा दर्शन पाऊं। जब मैं इस पिंजरे को छोड़ूं, तेरे हाथ से कफन मैं ओढ़ूं। ਦੇਖੋ ਮੰਗਿਆ ਕੀ? ਕਹਿਣ ਲੱਗੀ, ਮਹਾਰਾਜ ਜਦੋਂ ਮੇਰਾ ਅੰਤ ਸਮਾਂ ਹੋਵੇ ਨਾ, ਤੇ ਮੇਰੀਆਂ ਅੱਖਾਂ ਅੱਗੇ ਤੇਰਾ ਸੋਹਣਾ ਮੁਖੜਾ ਹੋਵੇ। ਮਹਾਰਾਜ ਮੇਰੇ ਅੰਤ ਸਮੇਂ ਮੈਨੂੰ ਕਫਨ ਤੁਸੀਂ ਆ ਕੇ ਪਾਉਣਾ। ਮਹਾਰਾਜ ਇਹ ਮੇਰੇ ਮਨ ਦੀ ਖਵਾਹਿਸ਼ ਹੈ ਕਿ ਮੇਰਾ ਅੰਤ ਸਮਾਂ ਤੁਸੀਂ ਸੰਭਾਲਣਾ। ਆਖੋ ਸਤਨਾਮ ਸ੍ਰੀ। ਤੇ ਕਲਗੀਧਰ ਮਹਾਰਾਜ ਨੇ ਕੀ ਜਵਾਬ ਦਿੱਤਾ? जब मैं इस पिंजरे को छोड़ूं, तेरे हाथ से कफन मैं ओढ़ूं, अपने हाथ से दो गज चादर पा देना तुम इस बुढ़िया पर, और भी ना कुछ आपसे चाहूं, कफन खैरात आपसे पाऊं, कफन खैरात आपसे पाऊं। सतगुर पड़ गए सोच में सुनकर, सतगुर पड़ गए सोच में सुनकर, ओ ये क्या मांगा तूने चुनकर, निकलेंगे जब प्राण ये तेरे, ओ मेरे होंगे ਚਮਕੌਰ ਮੇ ਡੇਰੇ। ਮਹਾਰਾਜ ਕਹਿੰਦੇ, ਮਾਤਾ ਅਸੀਂ ਤੇਰਾ ਅੰਤ ਸਮਾਂ ਵੇਖ ਲਿਆ। ਕਹਿਣ ਲੱਗੇ ਵੀ ਜਦੋਂ ਤੇਰਾ ਅੰਤ ਸਮਾਂ ਹੋਣਾ ਨਾ, ਕਹਿੰਦੇ ਅਸੀਂ ਤਾਂ ਚਮਕੌਰ ਦੀ ਗੜ੍ਹੀ ਵਿੱਚ ਘੇਰੇ ਵਿੱਚ ਫਸੇ ਹੋਵਾਂਗੇ, ਬਾਹਰ ਫੌਜਾਂ ਦਾ ਘੇਰਾ ਹੋਏਗਾ, ਕਹਿੰਦੇ ਦੱਸ ਕਿੱਦਾਂ ਆਵਾਂਗੇ। ਕੀ ਕਿਹਾ ਗੁਰੂ ਸਾਹਿਬ ਨੇ? निकलेंगे जब प्राण ये तेरे, होंगे मेरे चमकौर में डेरे। हो काली रात अंधेरी होगी, मुश्किल में जिंद मेरी होगी। पर जैसे भी हो आऊंगा मैं, अपना बचन निभाऊंगा मैं, अपना बचन निभाऊंगा मैं। एक दिन देखो प्रभु की माया, अंत समय बुढ़िया का आया। बुझने लगी जब जीवन ज्योति, हो बुढ़िया बोली रोती रोती, हमरी करो हाथ दे रक्षा, पूरन होए चित्त की इच्छा। तब चरणन मन रहे हमारा, अपना जान करो प्रतिपारा। सतगुर मुझ पर कर्म कमाओ, इस बुढ़िया को दरस दिखाओ। श्रद्धा से जब की अरदास, सतगुर पहुंचे बुढ़िया पास। दोनों हाथों से शीश उठाया, फिर बाजू पर उसे टिकाया। आंखों से सतगुर आंख मिलाई, कहने लगे ऐ सिदक नमाई। देखा तेरा सिदक न्यारा, जो है हमको जान से प्यारा। पर ऐसे समय बुलाया तूने, हो प्यार मेरा अजमाया तूने। इधर तेरी बुझने को ज्योति, उधर मेरे बिखरे हैं मोती। इधर तेरी है अंतिम घड़ियां, उधर लालों की टूटी लड़ियां। दो मेरी आंखों के चंदे, हो गले में डाले मौत के फंदे। दीवार में वो मुस्कुराते होंगे, वाहिगुर शुक्र मनाते होंगे। अजीत जुझार मेरे दो बेटे, बिना कफन जो रण में लेटे। उनको तन्हा छोड़ आया हूं, पर तेरे लिए कफन लाया हूं। ਮਹਾਰਾਜ ਕਹਿਣ ਲੱਗੇ, ਦੇਖ ਮੈਂ ਆਪਣੇ ਸਿੱਖਾਂ ਨਾਲ ਇੰਨਾ ਪ੍ਰੇਮ ਕਰਦਾ ਕਿ ਆਪਣੇ ਬੱਚਿਆਂ ਨੂੰ, ਆਪਣੇ ਸਾਹਿਬਜ਼ਾਦਿਆਂ ਨੂੰ ਬਿਨਾਂ ਕਫਨ ਤੋਂ ਛੱਡ ਆਇਆ ਮੈਦਾਨੇ ਜੰਗ ਵਿੱਚ ਸ਼ਹੀਦ ਹੋਇਆਂ ਨੂੰ, ਪਰ ਤੇਰੇ ਲਈ ਦੇਖ ਮੈਂ ਲੈ ਕੇ ਆਇਆ ਕਫਨ।
ਅਜੀਤ ਜੁਝਾਰ ਮੇਰੇ ਦੋ ਬੇਟੇ, ਬਿਨਾ ਕਫਨ ਜੋ ਰਣ ਮੇ ਲੇਟੇ, उनको तन्हा छोड़ आया हूँ, तेरे लिए कफन लाया हूँ। सतगुर कमर से कपड़ा खोला, फिर जो मर्दे मुजाहिद बोला, मैंने हिंदुस्तान की खातिर, इसके हर इंसान की खातिर सब परिवार लुटाया आया हूँ, हो बस एक कफन बचा लाया हूँ। ये ले कफन अमानत तेरी, अब तो आखिरी फतेह है तेरी। अंत समय जो फतेह बुलाए, वो बंदा ना जमपुर जाए। धन धन थी वो सिदकन माई, जिसने गुरु को फतेह बुलाई। पहुंच गई सचखंड में माता, मुक्ति दे गए मुक्ति दाता। धन गुरु गुजरी का जाया, जिसने अपना वचन निभाया। ਗੁਰੂਆਂ ਦੀ ਰੀਤ ਸਦਾ ਚਲੀ ਆਈ, ਪ੍ਰਾਣ ਜਾਏ ਪਰ ਬਚਨ ਨਾ ਜਾਈ। ਹੋ ਗੁਰੂਆਂ ਦੀ ਰੀਤ ਸਦਾ ਚਲੀ ਆਈ, ਪ੍ਰਾਣ ਜਾਏ ਪਰ ਬਚਨ ਨਾ ਜਾਈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਆਪਣੇ ਸਿੱਖਾਂ ਨੂੰ ਆਪਣੇ ਸਾਹਿਬਜ਼ਾਦਿਆਂ ਵਾਲੇ ਲਾਡ ਲਡਾਏ ਨੇ, ਬਲਕਿ ਆਪਣੇ ਸਾਹਿਬਜ਼ਾਦਿਆਂ ਤੋਂ ਵੀ ਵੱਧ ਲਾਡ ਲਡਾਏ ਨੇ। ਪਿਆਰਿਓ, ਐਸੇ ਕਲਗੀਧਰ ਮਹਾਰਾਜ ਜਿਨ੍ਹਾਂ ਨੇ ਆਪਣਾ ਸਰਬੰਸ ਵਾਰ ਕੇ, ਆਪਣਾ ਪਰਿਵਾਰ ਵਾਰ ਕੇ ਤੇ ਪਿਆਰਿਓ ਇਹ ਖਾਲਸਾ ਪੰਥ ਦੀ ਸਾਜਨਾ ਕੀਤੀ ਏ। ਆਓ ਦੋ ਤਿੰਨ ਮਿੰਟ ਸਮਾਂ ਹੋਰ ਇੱਕ ਸ਼ਬਦ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਪੜ੍ਹ ਕੇ ਫਿਰ ਸਮਾਪਤੀ। ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਕਹਿਣਾ ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, ਹਾਲ ਹਾਲ ਮੁਰੀਦਾਂ ਦਾ ਕਹਿਣਾ। ਤੁਧ ਬਿਨ ਰੋਗ ਰਜਾਈਆਂ ਦਾ ਓਢਣ,
ਰੋਗ ਰਜਾਈਆਂ ਦਾ ਓਢਣ।
ਤੁਧ ਬਿਨ ਰੋਗ ਰਜਾਈਆਂ ਦਾ ਓਢਣ।
ਤੁਧ ਬਿਨ ਰੋਗ ਰਜਾਈਆਂ ਦਾ ਓਢਣ।
ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ ਦੇ ਰਹਿਣਾ, ਹੋ ਰਹਿਣਾ, ਨਾਗ ਨਿਵਾਸਾਂ ਦੇ, ਨਾਗ ਨਿਵਾਸਾਂ ਦੇ ਰਹਿਣਾ, ਰਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਸੂਲ
ਸੁਰਾਹੀ ਖੰਜਰ ਪਿਆਲਾ।
ਸੂਲ ਸੁਰਾਹੀ, ਸੂਲ ਸੂਲ ਸੁਰਾਹੀ ਸੁਰਾਹੀ, ਹਾਂ, ਸੂਲ ਸੁਰਾਹੀ, ਸੂਲ ਸੁਰਾਹੀ ਖੰਜਰ ਪਿਆਲਾ।
ਸੂਲ ਸੁਰਾਹੀ ਖੰਜਰ ਪਿਆਲਾ।
ਵਿੰਗ ਕਸਾਈਆਂ ਦਾ ਸਹਿਣਾ, ਵਿੰਗ ਕਸਾਈਆਂ ਦਾ ਸਹਿਣਾ, ਹੋ ਸਹਿਣਾ, ਵਿੰਗ ਕਸਾਈਆਂ
ਕਸਾਈਆਂ ਦਾ ਸਹਿਣਾ, ਵਿੰਗ ਕਸਾਈਆਂ ਦਾ
ਸਹਿਣਾ, ਸਹਿਣਾ ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਯਾਰੜੇ
ਦਾ ਸਾਨੂੰ ਸੱਥਰ ਚੰਗਾ।
ਪੱਠ ਖੇੜਿਆਂ ਦਾ ਰਹਿਣਾ, ਪੱਠ ਖੇੜਿਆਂ ਦਾ ਰਹਿਣਾ, ਹੋ ਰਹਿਣਾ, ਪੱਠ ਖੇੜਿਆਂ ਦਾ
ਰਹਿਣਾ,
ਪੱਠ ਖੇੜਿਆਂ ਦਾ ਰਹਿਣਾ, ਰਹਿਣਾ ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ,
ਹਾਲ ਮੁਰੀਦਾਂ ਦਾ ਕਹਿਣਾ,
ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ
ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ,
ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ,
ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ,
ਜੀ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ,
ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ,
ਹਾਲ ਮੁਰੀਦਾਂ ਦਾ ਕਹਿਣਾ, ਹਾਲ।